ਭਾਰਤੀ ਲੋਕਤੰਤਰ ਮੁੱਖ ਤੌਰ ਤੇ ਤਿੰਨ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ: ਕੇਂਦਰ ਸਰਕਾਰ, ਰਾਜ ਸਰਕਾਰ ਅਤੇ ਸਥਾਨਕ ਸਰਕਾਰਾਂ। ਵੱਖ-ਵੱਖ ਰਾਜਾਂ ਦੇ ਲੋਕ ਆਪਣੇ ਮੈਂਬਰ ਪਾਰਲੀਮੈਂਟ ਚੁਣ ਕੇ ਕੇਂਦਰ ਦੇ ਵਿੱਚ ਭੇਜਦੇ ਨੇ। ਜਿਸ ਵੀ ਪਾਰਟੀ ਦੀ ਬਹੁਮਤ ਹੁੰਦੀ ਆ, ਉਹ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਉਂਦਾ ਹੈ। ਕੇਂਦਰ ਸਰਕਾਰ ਦਾ ਮੁੱਖ ਮਕਸਦ ਇਸ ਦੇਸ਼ ਦੀ ਸੁਰੱਖਿਆ ਅਤੇ ਸ਼ਾਸਨ ਪ੍ਰਣਾਲੀ ਨੂੰ ਚਲਾਉਣਾ ਹੁੰਦਾ ਹੈ। ਇਸੇ ਤਰ੍ਹਾਂ ਰਾਜ ਸਰਕਾਰ ਬਣਾਈ ਜਾਂਦੀ ਹੈ। ਰਾਜ ਸਰਕਾਰ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਲੋਕ ਆਪਣੇ ਐਮ ਐਲ ਏ ਚੁਣਦੇ ਨੇ ਤੇ ਐਮ ਐਲ ਏ ਜਿਸ ਵੀ ਪਾਰਟੀ ਦੀ ਬਹੁਮਤ ਹੁੰਦੀ ਹੈ, ਉਸ ਦੀ ਸਰਕਾਰ ਰਾਜ ਵਿੱਚ ਬਣਦੀ ਹੈ। ਰਾਜ ਸਰਕਾਰ ਦਾ ਮੁੱਖ ਮਕਸਦ ਰਾਜ ਦੇ ਵਿੱਚ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੁੰਦਾ, ਲੋਕਾਂ ਦੀਆਂ ਸਹੂਲਤਾਂ ਅਤੇ ਮੁਸ਼ਕਲਾਂ ਨੂੰ ਹੱਲ ਕਰਨਾ ਹੁੰਦਾ ਹੈ। ਬਿਲਕੁਲ ਜੋ ਲੋਕਤੰਤਰ ਦੀ ਮੁੱਢਲੀ ਇਕਾਈ ਹੈ, ਉਹ ਸਥਾਨਕ ਸਰਕਾਰਾਂ ਹੁੰਦੀਆਂ ਨੇ, ਜਿਸ ਵਿੱਚ ਮਿਊਨਿਸਪਲ ਕਾਰਪੋਰੇਸ਼ਨਸ, ਨਗਰ ਕੌਂਸਲ ਅਤੇ ਪੰਚਾਇਤਾਂ ਹੁੰਦੀਆਂ ਨੇ। ਲੋਕਾਂ ਦਾ ਜੋ ਸਿੱਧਾ ਵਾਹ ਸਥਾਨਕ ਸਰਕਾਰਾਂ ਨਾਲ ਪੈਂਦਾ ਹੈ, ਇਸ ਸਥਾਨਕ ਸਰਕਾਰਾਂ ਦੀ ਕਾਰਜਕਾਰੀ ਇਹ ਗੱਲ ਤੈਅ ਕਰਦੀ ਹੈ ਕਿ ਉਹ ਲੋਕਾਂ ਦੀਆਂ ਸਹੂਲਤਾਂ ਲਈ, ਮੁਸ਼ਕਲਾਂ ਲਈ ਕਿੰਨੀ ਕੁ ਸੰਜੀਦਾ ਹੈ, ਕਿੰਨੀ ਕੁ ਸੁਹਿਰਦ ਹੈ। ਅੱਜ ਗੱਲ ਕਰਦੇ ਹਾਂ ਨਗਰ ਕੌਂਸਲ ਦੋਰਾਹਾ ਦੀ ਕਾਰਜਕਾਰੀ ਬਾਰੇ। ਖੜ੍ਹੇ ਹਾਂ ਦੋਰਾਹਾ ਦੇ ਸਿੱਧੂ ਹਸਪਤਾਲ ਰੋਡ ਵਿਖੇ। ਪਿਛਲੇ ਕਈ ਮਹੀਨਿਆਂ ਤੋਂ ਇੱਥੇ ਅੜੈਚਾ ਰੋਡ ਤੋਂ ਬਣੇ ਹੋਏ ਵਾਟਰ ਟਰੀਟਮੈਂਟ ਪਲਾਂਟ ਤੋਂ ਪਾਈਪਾਂ ਪਾਈਆਂ ਜਾ ਰਹੀਆਂ ਨੇ, ਜੋ ਡਰੇਨ ਵਿੱਚ ਟਰੀਟ ਕਰਕੇ ਪਾਣੀ ਪਾਇਆ ਜਾਣਾ, ਸਾਫ਼ ਕਰਕੇ ਪਾਣੀ ਪਾਇਆ ਜਾਣਾ, ਉਸ ਲਈ ਪਾਈਪਾਂ ਪਾਈਆਂ ਗਈਆਂ ਨੇ। ਇਹ ਪਾਈਪਾਂ ਨਗਰ ਕੌਂਸਲ ਵੱਲੋਂ ਟੈਂਡਰ ਦੋ ਕਰੋੜ ਅਠਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਟੈਂਡਰ ਪਾਸ ਕੀਤਾ ਗਿਆ ਸੀ ਤੇ ਜਲ ਸਪਲਾਈ ਅਤੇ ਸੀਵੇਜ ਬੋਰਡ ਦੇ ਅਧਿਕਾਰੀਆਂ ਵੱਲੋਂ, ਦੇ ਮੁਲਾਜ਼ਮਾਂ ਵੱਲੋਂ ਇਹ ਪਾਈਪਾਂ ਪਾਈਆਂ ਗਈਆਂ ਨੇ। ਇਸ ਤੋਂ ਬਾਅਦ ਜੋ ਭੰਨ ਟੁੱਟ ਹੋ ਜਾਂਦੀ ਹੈ, ਭੰਨ ਤੋੜ ਹੋ ਜਾਂਦੀ ਹੈ, ਉਸ ਨੂੰ ਰਿਪੇਅਰ ਕਰਨਾ ਨਗਰ ਕੌਂਸਲ ਦੀ ਜ਼ਿੰਮੇਵਾਰੀ ਹੁੰਦੀ ਹੈ। ਦੇਖ ਸਕਦੇ ਹੋ ਕਿ ਥਾਂ ਥਾਂ ਤੋਂ ਰੋਡ ਟੁੱਟੀ ਪਈ ਹੈ, ਪਾਈਪਾਂ ਪਾਈਆਂ ਜਾ ਰਹੀਆਂ ਨੇ, ਪਰੰਤੂ ਇਸ ਦੀ ਸੜਕ ਦੀ ਰਿਪੇਅਰ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਵਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਲ ਦੁਕਾਨਦਾਰਾਂ ਦੀ ਸ਼ਿਕਾਇਤ ਹੈ, ਦੋਸ਼ ਹੈ ਕਿ ਨਗਰ ਕੌਂਸਲ ਦੀ ਢਿੱਲੀ ਕਾਰਜਕਾਰੀ ਕਰਕੇ ਇਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਗੱਲ ਕਰਦੇ ਹਾਂ ਇਸ ਵਿਸ਼ੇ ਦੇ ਉੱਪਰ ਜੋ ਲੋਕਲ ਦੁਕਾਨਦਾਰ ਨੇ, ਰਾਹਗੀਰ ਨੇ ਜਾਂ ਸ਼ਹਿਰ ਨਿਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਜਿਸ ਤਰ੍ਹਾਂ ਕਿ ਹੁਣ ਇਹ ਇਹ ਜੋ ਸੜਕ ਹੈ, ਸੜਕ ਬਿਲਕੁਲ ਇਹਦੀ ਹਾਲਤ ਬੁਰੀ ਹਾਲਤ ਹੋ ਚੁੱਕੀ ਹੈ, ਲੰਘਣਾ ਵੀ ਮੁਸ਼ਕਲ ਹੋਇਆ ਆ।
ਹਾਂਜੀ,
ਤੁਸੀਂ ਇੱਥੇ ਲੋਕਲ ਦੁਕਾਨਦਾਰ ਹੋ, ਤੁਹਾਡੀ ਦੁਕਾਨਦਾਰੀ ਤੇ ਕਿੰਨਾ ਕੁ ਫਰਕ ਪਿਆ?
ਹਾਂਜੀ ਹਾਂਜੀ, ਮੈਂ ਕਹਿੰਦਾ ਬਹੁਤ ਫਰਕ ਪਿਆ ਜੀ, ਤੁਸੀਂ ਮੰਨਣਾ ਨਹੀਂ, ਜਿਵੇਂ ਸੌ ਦੇ ਵਿੱਚੋਂ ਸੱਤਰ ਪਰਸੈਂਟ ਪਿਆ।
ਬਹੁਤ ਤੰਗ ਆ। ਜਿਹੜਾ ਰਾਹ ਜਿਹੜਾ ਆਉਂਦਾ ਜਾਂਦਾ ਵਿਚਾਰਾ, ਕਿਤੇ ਗੱਡੀ ਫਸ ਜਾਂਦੀ ਆ। ਇੱਕ ਪਹਿਲਾਂ ਕਬਾੜੇ ਦੀ ਵਿਚਾਰੇ ਦੀ ਗੱਡੀ ਫਸ ਗਈ, ਉਹਨੇ ਵਿਚਾਰੇ ਨੇ ਪੰਦਰਾਂ ਸੌ ਰੁਪਇਆ ਦੇ ਕੇ ਕਿਰਾਏ ਵਾਲੇ ਨੂੰ ਉਹਨੇ ਚੁਕਵਾਈ ਵਿਚਾਰੇ ਨੇ।
ਹਾਂਜੀ।
ਤੇ ਬਾਕੀ ਇੱਕ ਗੱਡੀ ਉੱਥੇ ਫਸ ਗਈ ਜੀ ਸਾਹਮਣੇ ਜੀ, ਉਹ ਕਢਵਾਈ ਜੀ।
ਹਾਂਜੀ।
ਤੇ ਆ ਪੱਥਰ ਇੰਨੇ ਬਣਾ ਕੇ ਚਲੇ ਗਏ ਨੇ ਜੀ ਇਹ, ਪਰ ਇਹਨਾਂ ਨੇ ਮੁੜ ਕੇ ਕੋਈ ਸਾਰ ਨਹੀਂ ਲਈ ਇਹਦੀ। ਤੇ ਪੱਥਰ ਕੋਈ ਡਿੱਗਦਾ, ਕੋਈ ਡਿੱਗਦਾ, ਤੁਹਾਡੇ ਸਾਹਮਣੇ ਦੇਖੋ ਤੱਕਰ ਅਸੀਂ ਆਪਣੀ ਮਾੜੇ ਹੌਲੀ ਹੌਲੀ ਸੈੱਟ ਕੀਤਾ ਵਾ।
ਹਾਂਜੀ।
ਤੇ ਸਾਨੂੰ ਬੇਨਤੀ ਇਹੀ ਆ ਵੀ ਸੜਕ ਛੇਤੀ ਛੇਤੀ ਬਣਾਈ ਜਾਵੇ।
ਸਿੰਦਰ ਕੁਮਾਰ ਜੀ, ਜਿਸ ਤਰ੍ਹਾਂ ਕਿ ਜੋ ਐਸਡੀਓ ਨੇ ਜਲ ਸਪਲਾਈ ਤੇ ਸੀਵਰੇਜ ਬੋਰਡ ਖੰਨਾ ਦੇ, ਉਹਨਾਂ ਦੇ ਜੋ ਐਸਡੀਓ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦਾ ਕੰਮ ਸਿਰਫ ਪਾਈਪਾਂ ਪਾਉਣਾ, ਪਾਈਪਾਂ ਪਾਉਣ ਤੋਂ ਬਾਅਦ ਜੋ ਇਹ ਸੜਕ ਦੀ ਮੁਰੰਮਤ ਦਾ ਕੰਮ ਆ ਉਹ ਨਗਰ ਕੌਂਸਲ ਦਾ। ਕੀ ਲੱਗਦਾ ਵੀ ਨਗਰ ਕੌਂਸਲ ਵੀ ਜੋ ਸ਼ਹਿਰ ਨਿਵਾਸੀ ਨੇ ਇਹਨਾਂ ਦੀਆਂ ਸਮੱਸਿਆ ਨੂੰ ਲੈ ਕੇ ਸੰਜੀਦਾ ਨਹੀਂ ਹੈਗੀ?
ਹੁਣ ਕਹਿਣਾ ਕੀ ਹੈ ਜੀ, ਅਸੀਂ ਤਾਂ ਇਹੀ ਕਹਾਂਗੇ ਵੀ ਛੇਤੀ ਛੇਤੀ ਸੜਕ ਬਣਾ ਦੇਣਾ, ਵੀ ਜਿਹੜੇ ਰਾਹਗੀਰ ਆ, ਜੇ ਸੱਟ ਲੱਗਦੇ ਆ, ਐਂਬੂਲੈਂਸ ਆਉਂਦੀ ਆ ਵਿਚਾਰੀ ਉੱਥੇ ਰੁਕ ਗਈ ਜੀ, ਫਸ ਗਈ ਜੀ, ਉਹ ਦੁਬਾਰਾ ਜੀ ਪਰਲੇ ਪਾਸੇ ਘੁੰਮ ਕੇ ਆਈ ਆ ਜੀ, ਮਰੀਜ਼ ਵਿੱਚ ਤੜਫਦਾ ਪਿਆ ਸੀ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਅਸੀਂ ਨਾ ਇਹੀ ਬੇਨਤੀ ਕਰਾਂਗੇ ਛੇਤੀ ਛੇਤੀ ਸੜਕ ਬਣਾਈ ਜਾਵੇ, ਜਿਹੜੇ ਮੇਰੇ ਵੀਰ ਦੁਕਾਨਦਾਰ ਨੇ ਉਹਨਾਂ ਦਾ ਮਸਲਾ ਹੱਲ ਹੋ ਜਾਵੇ, ਕਿਉਂਕਿ ਕੰਮ ਕਾਰ ਬਿਲਕੁਲ ਖਤਮ ਹੋ ਗਿਆ ਜੀ, ਬੇਕਾਰ ਆ ਬਸ ਉਹਨਾਂ ਵਿਹਲੇ ਬੈਠੇ ਆ, ਸਵੇਰੇ ਮਾਲ ਬਣਾਉਂਦੇ ਆ, ਸ਼ਾਮ ਨੂੰ ਛੱਡਣਾ ਪੈਂਦਾ ਜੀ।
ਹਾਂਜੀ। ਦੱਸਣਯੋਗ ਆ ਕਿ ਇਸ ਸੜਕ ਦੇ ਉੱਪਰ ਇੱਕ ਸ਼ਹਿਰ ਦਾ ਬੜਾ ਹੀ ਮਸ਼ਹੂਰ ਹਸਪਤਾਲ ਹੈ ਤੇ ਇਸ ਤੋਂ ਇਲਾਵਾ ਸਕੈਨਿੰਗ ਸੈਂਟਰ ਨੇ ਤੇ ਹੋਰ ਸਿੱਖਿਆ ਤੇ ਜੋ ਇੰਸਟੀਚਿਊਟ ਨੇ ਉਹ ਵੀ ਨੇ, ਤੇ ਇਸ ਤੋਂ ਇਲਾਵਾ ਢਾਬੇ ਵਗੈਰਾ ਵੀ ਨੇ। ਲੋਕਲ ਦੁਕਾਨਦਾਰ ਨੇ, ਦੁਕਾਨਦਾਰੀ ਕਰਦੇ ਨੇ ਆਪਣੇ ਜੋ ਡੇਲੀ ਆਪਣਾ ਹੈਂਡ ਟੂ ਮਾਊਥ ਨੇ, ਡੇਲੀ ਕਰਕੇ ਖਾਣ ਵਾਲੇ ਦੁਕਾਨਦਾਰ ਨੇ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰੇਮ ਸਿੰਘ ਹੈ।
ਹਾਂਜੀ ਬਾਪੂ ਜੀ।
ਮੈਂ ਤਾਂ ਮੈਂ ਤਾਂ ਇਹੀ ਇਹਨਾਂ ਵੇਲੇ ਬੇਨਤੀ ਕਰਦਾ ਕਾਰਪੋਰੇਸ਼ਨ ਬਾਰੇ ਵੀ ਆਪਣੇ ਜਿਹੜੇ ਪੱਥਰ ਪੁੱਥਰ ਜਿਹੜੇ ਇੱਧਰ ਨੂੰ ਸੁੱਟੇ ਪਏ ਨੇ, ਉਹਨਾਂ ਦੀ ਚੰਗੀ ਤਰ੍ਹਾਂ ਮੁਰੰਮਤ ਕੀਤੀ ਜਾਵੇ।
ਹਾਂਜੀ,
ਅਸੀਂ ਆਪ ਮਿੱਟੀ ਪਾ ਪਾ ਕੇ ਮੂਹਰੇ ਗੱਡੀਆਂ ਚੱਲਦੀਆਂ ਕੀਤੀਆਂ ਨੇ, ਠਿੱਬਲ ਠੋਲੇ ਪਏ ਨੇ, ਗੱਡੀਆਂ ਦੇ ਪੈਂਚਰ ਹੋ ਜਾਂਦੇ ਨੇ, ਕਿਸੇ ਦਾ ਐਕਸਲ ਟੁੱਟ ਗਿਆ, ਕਿਸੇ ਦਾ ਕੁਛ ਹੋ ਗਿਆ। ਬਹੁਤ ਪਰੇਸ਼ਾਨੀ ਹੈ ਸੜਕ ਦੇ ਵਿੱਚ।
ਬਾਪੂ ਜੀ, ਕਾਫੀ ਦਿਨ ਹੋ ਗਏ, ਲੱਗਦਾ ਨਹੀਂ ਵੀ ਨਗਰ ਕੌਂਸਲ ਬਹੁਤ ਢਿੱਲੀ ਇਹਦੀ ਕਾਰਜਕਾਰੀ ਹੈ ਵੀ ਇਹਨੂੰ ਹੁਣ ਤੱਕ ਠੀਕ ਕਰ ਦੇਣਾ ਚਾਹੀਦਾ ਸੀਗਾ?
ਹਾਂਜੀ, ਵੀਹ ਬਾਈ ਦਿਨ ਹੋ ਗਏ ਇਹਨੂੰ ਬਿਲਕੁਲ ਬੇਕਾਰ ਹੋਈ ਪਈ ਹੈ ਸੜਕ। ਕਿੱਡੇ ਕਿੱਡੇ ਮੂਹਰੇ ਸਿੱਟੇ ਪਏ ਨੇ ਪੱਟ ਪੱਟ ਕੇ ਸੜਕਾਂ ਦੇ ਵਿੱਚੋਂ ਪਿੱਲਰ, ਸਾਰਾ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ।
ਜੋ ਸੰਬੰਧਿਤ ਅਧਿਕਾਰੀ ਨੇ, ਕਾਰਜ ਸਾਧਕ ਅਫਸਰ ਨੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਨੂੰ ਕੀ ਬੇਨਤੀ, ਕੀ ਅਪੀਲ ਕਰਨੀ ਚਾਹੋਗੇ?
ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਕਿਰਪਾ ਕਰਕੇ ਇਹਨੂੰ ਠੀਕ ਕਰਕੇ ਮੁਰੰਮਤ ਕੀਤੀ ਜਾਵੇ ਇਹਦੀ। ਜੋ ਕਰਨਾ ਤੁਹਾਡੀ ਮ- ਆਪਣੀ ਮਰਜ਼ੀ ਨਾਲ ਤੁਸੀਂ ਕਰਨਾ ਜਿਹੜਾ ਕਰਨਾ, ਇਹਨੂੰ ਠੀਕ ਤਰ੍ਹਾਂ ਕੀਤਾ ਜਾਵੇ।
ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ ਜੀ?
ਆ ਦੋ ਬੋਲੀ ਬੋਲੀ ਮਰ ਜਾਂਦੀ।
ਕੀ ਨਾਂ ਵੀਰ ਜੀ ਤੁਹਾਡਾ?
ਰੁਦਲ।
ਆ ਬਣਾਉਣੇ।
ਹਾਂਜੀ ਭਰਾ ਜੀ।
ਇੱਥੇ ਲਾਈਟ ਦਾ ਪੰਦਰਾਂ ਵੀਹ ਦਿਨ ਹੋ ਗਏ ਜੀ, ਵੱਧ ਹੀ ਹੋ ਗਏ, ਲਾਈਟ ਬਿਲਕੁਲ ਨਹੀਂ ਆਉਂਦੀ ਹੈਗੀ, ਰਾਤ ਨੂੰ ਹਨੇਰਾ ਹੁੰਦਾ, ਕਈ ਇੱਥੇ ਟੋਏ ਡਿੱਗਦੇ ਨੇ ਜੀ ਸਾਈਕਲ ਮੋਟਰਸਾਈਕਲ ਜੀ।
ਕੁਮਾਰ ਜੀ, ਜਿਹੜੇ ਜਿਹੜੇ ਪਿਛਲੇ ਪਿੱਛੇ ਜੇ ਜੋ ਨਗਰ ਕੌਂਸਲ ਨੇ ਪਚਾਨਵੇਂ ਲੱਖ ਰੁਪਏ ਦੀ ਲਾਗਤ ਦੇ ਨਾਲ ਐਲ ਈ ਡੀ ਲਾਈਟਾਂ ਲਗਾਈਆਂ ਸੀਗੀਆਂ, ਤੇ ਉਹ ਲਾਈਟਾਂ ਲੱਗੀਆਂ ਹੋਈਆਂ ਨੇ ਇੱਥੇ?
ਸਾਰੀਆਂ ਲਾਈਟਾਂ ਤਕਰੀਬਨ
ਇਹ ਇਹਨਾਂ ਪਤਾ ਨਹੀਂ ਜੀ ਲੱਗੀਆਂ ਕਿ ਨਹੀਂ। ਆਹ ਨੇ, ਉਹ ਦੇਖੋ ਦੇਖੋ ਪੁਰਾਣੀਆਂ ਹੋਈਆਂ ਪਈਆਂ, ਦੇਖੋ ਉਹ ਦੇਖੋ ਤੁਹਾਡੇ ਸਾਹਮਣੇ।
ਆਹ ਲਾਈਟਾਂ ਤਕਰੀਬਨ ਕਦੇ ਚਲਾਈਆਂ ਹੀ ਨਹੀਂ ਇਹਨਾਂ ਨੇ,
ਅੱਛਾ ਜੀ।
ਹਾਂਜੀ, ਵੀਹ ਪੱਚੀ ਦਿਨ ਤੋਂ ਵੱਧ ਹੀ ਹੋ ਗਿਆ ਜੀ, ਹਨੇਰਾ ਹੀ ਗੁੱਪ ਆ ਬਈ।
ਕਦੇ ਚਲਾਈਆਂ ਹੀ ਨਹੀਂ, ਨਾ ਕੋਈ ਠੀਕ ਕਰਨ ਆਉਂਦੇ ਨੇ।
ਹਨੇਰਾ ਕੁੱਪਾ, ਥੱਲੇ ਸੜਕ ਟੁੱਟੀ ਹੋਈ ਹੈ, ਲੋਕ ਡਿੱਗ ਲੋਕ ਡਿੱਗਦੇ ਨੇ, ਸੱਟਾਂ ਖਾਂਦੇ ਨੇ।
ਹਾਂਜੀ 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 ਹਾਂਜੀ, ਲੋਕੀ ਡਿੱਗਦੇ ਨੇ। ਹਾਂਜੀ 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 ਹਾਂਜੀ।
ਆਹ ਗੱਡੀ ਆ ਰਹੀ ਹੈ, ਦੇਖ ਲਓ ਇਹਦਾ ਹਾਲ ਕੀ ਹੋ ਰਿਹਾ, ਪਿੱਛੋਂ ਗੱਡੀ ਆ ਰਹੀ ਹੈ, ਹਰ ਜਗ੍ਹਾ ਬੁਰਾ ਹਾਲ ਹੈ।
ਹੂੰ
ਕਿੱਦਾਂ ਗੱਡੀ ਆਊਗੀ ਤੁਸੀਂ ਆਪ ਦੇਖ ਲਿਓ।
ਹੂੰ
ਵੀ ਤੇ ਇਹ ਬਿਲਕੁਲ ਲਾਈਟ ਹੈ ਨਹੀਂ, ਰਾਤ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਵੀ ਇੱਥੇ ਹੈ ਕੀ ਹੈ। ਆਹ ਪੱਥਰ ਇੰਨੇ ਇੰਨੇ ਵੱਡੇ ਨੇ, ਅਸੀਂ ਗਿਰਦੇ ਦੇਖੇ, ਚੱਕੇ ਨੇ ਆਪਣੇ ਹੱਥ ਨਾਲ। ਅਸੀਂ ਇੰਨੇ ਮਤਲਬ ਆਪਣੇ ਵੱਲੋਂ ਕੋਈ ਛੋਟੀ ਜਿਹੜਾ ਆਪਣਾ ਚਾਰਜਰ ਵਾਲੇ ਬੱਲਬ ਹੁੰਦੇ ਨੇ, ਉਹ ਅਸੀਂ ਕਈ ਵਾਰ ਇੱਥੇ ਲਾਈਦਾ ਵੀ ਬੰਦ ਬੱਚਾ ਜਾਂ ਕੋਈ ਇਨਸਾਨ ਨਾ ਗਿਰੇ, ਪਰ ਨਾ ਨਾ ਕਰਦੇ ਵੀ ਸਾਡੇ ਜਾਣ ਤੋਂ ਬਾਅਦ ਵੀ ਕਿੰਨੀ ਵਾਰ ਗਿਰਦੇ ਨੇ ਤੇ ਲੋਕ ਚੱਕਦੇ, ਸਾਨੂੰ ਲੋਕ ਹੀ ਦੱਸ ਦਿੰਦੇ ਨੇ।
ਹੂੰ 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 ਹੂੰ
ਜਿੰਨਾ ਚਿਰ ਅਸੀਂ ਉਹਨਾਂ ਚਿਰ ਤੋਂ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਡੇ ਚਾਰਜਰ ਬਲਬਾਂ ਨਾਲ ਤਾਂ ਕੋਈ ਬਚਾਅ ਹੋਣਾ ਨਹੀਂ ਗਾ। ਆਹ ਲਾਈਟਾਂ ਚਲਾਈਆਂ ਜਾਂ ਤਕਰੀਬਨ ਹਰ ਵਾਰੀ ਬੰਦ ਹੀ ਰਹਿੰਦੀਆਂ ਨੇ। ਮੈਂ ਤਾਂ ਇੱਕ ਤਕਰੀਬਨ ਪਿਛਲੇ ਦੋ ਮਹੀਨੇ ਤੋਂ ਇਹ ਲਾਈਟਾਂ ਬਿਲਕੁਲ ਬੰਦ ਹੀ ਦੇਖੀਆਂ ਨੇ, ਕੋਈ ਠੀਕ ਕਰਨ ਨਹੀਂ ਆਇਆ ਕਿਸੇ ਵੀ ਕਿਸਮ ਦੀ ਹੈ।
ਸੋ ਜੋ ਇੱਥੇ ਲੋਕਲ ਦੁਕਾਨਦਾਰ ਨੇ, ਇਹਨਾਂ ਦੇ ਦੋਹਰੀ ਮਾਰ ਪੈ ਰਹੀ ਹੈ। ਇੱਕ ਤਾਂ ਥੱਲਿਓਂ ਸੜਕ ਟੁੱਟ ਚੁੱਕੀ ਹੈ, ਜਿਸ ਕਰਕੇ ਇਹਨਾਂ ਦੀ ਦੁਕਾਨਦਾਰੀ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਦੂਸਰਾ, ਇੱਥੇ ਰਾਤ ਨੂੰ ਜੋ ਲਾਈਟਾਂ ਨੇ, ਦੱਸ ਦਈਏ ਕਿ ਨਗਰ ਕੌਂਸਲ ਦੇ ਵੱਲੋਂ ਪਚਾਨਵੇਂ ਲੱਖ ਰੁਪਏ ਦੀ ਲਾਗਤ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਐਲ ਈ ਡੀ ਲਾਈਟਾਂ ਲਗਾਈਆਂ ਗਈਆਂ ਸਨ, ਪਰੰਤੂ ਦੁਕਾਨਦਾਰਾਂ ਦੇ ਦੱਸਣ ਅਨੁਸਾਰ ਇੱਥੇ ਰਾਤ ਨੂੰ ਬਿਲਕੁਲ ਘੁੱਪ ਹਨੇਰਾ ਹੋ ਜਾਂਦਾ, ਜਿਸ ਕਰਕੇ ਨੀਚੇ ਪਏ ਪੱਥਰ ਨਹੀਂ ਦਿਖਦੇ, ਜਿਸ ਕਰਕੇ ਇੱਥੇ ਲੋਕ ਆਮ ਡਿੱਗਦੇ ਢਹਿੰਦੇ ਦੇਖੇ ਜਾ ਸਕਦੇ ਨੇ, ਸੱਟ ਫੇਟ ਖਾਂਦੇ ਦੇਖੇ ਜਾ ਸਕਦੇ ਨੇ।
ये जल्दी रोड बनना चाहिए और क्या है। ये पत्थर वत्थर बहुत है। गाड़ी एक स्कूटी कल वहाँ पलटी हो गई, कुड़ी वाली।
ਕਿਸ ਕਿਸ ਸਕੂਟਰੀ ਪਲਟੀ ਹੋ ਗਈ?
उत्थे एक कुड़ी जा रही थी, पलटी हो गई वहाँ पर। हाँ, लड़की थी।
ਲੜਕੀ ਲੜਕੀ ਹੈ, ਲੜਕੀ ਜਾ ਰਹੀ ਸੀ ਤੇ ਸੱਟ ਵਗੈਰਾ ਵੀ ਲੱਗੀ ਉਹਦੇ?
हाँ, लड़ वो पलटी हो गई, फिर ਥੱਲੇ गिर गए थे।
ਅੱਛਾ।
हाँ, ਥੱਲੇ गिर गए, फिर उठा लिए, उठ गए।
ਹੂੰ।
पत्थर पड़ गया, पत्थर पड़ गई स्कूटरी।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਮੈਂ ਇੱਥੇ ਦੁਕਾਨ ਕਰਦਾ ਕੱਪੜੇ ਦੀ।
ਹਾਂਜੀ।
ਤੇ ਇਸ ਤੇ ਪਰੇਸ਼ਾਨੀ ਬਹੁਤ ਜ਼ਿਆਦਾ ਹੈ ਕਿ ਇੱਥੇ ਬਹੁਤ ਬੰਦੇ ਗਿਰਦੇ ਵੀ ਨੇ ਰਾਤ ਨੂੰ ਵੀ, ਤੇ ਹਸਪਤਾਲ ਨੇੜੇ ਨਜ਼ਦੀਕ ਪੈਂਦਾ ਹੈ, ਜਦੋਂ ਕਿ ਇਹਨਾਂ ਦੀ ਐਂਬੂਲੈਂਸ ਵਗੈਰਾ ਆਉਂਦੀ ਹੈ, ਉਹ ਬਹੁਤ ਪਰੇਸ਼ਾਨੀ ਨਾਲ ਅਸੀਂ ਦੇਖਦੇ ਮਰੀਜ਼ ਜਾਂਦੇ ਨੇ ਕਿ ਇੰਨੇ ਜ਼ਿਆਦਾ ਪਰੇਸ਼ਾਨੀ ਨਾਲ ਮਰੀਜ਼ ਜਾਂਦੇ ਨੇ, ਇਹਨਾਂ ਦਾ ਉਹ ਕੁਛ ਕਹਿ ਸਕਦੇ ਨਾ ਬੋਲਣ ਜੋਗੇ ਰਹਿੰਦੇ ਨੇ। ਔਰ ਤਕਰੀਬਨ ਅਸੀਂ ਰੋਜ਼ ਤੋਂ ਲੈ ਕੇ ਸ਼ਾਮ ਤੱਕ ਦੇਖਦੇ, ਅੱਜ ਦੇ ਵਿੱਚ ਕਦੇ ਗੱਡੀਆਂ ਫਸ ਜਾਂਦੀਆਂ ਨੇ। ਆਹ ਥੋੜ੍ਹਾ ਵੀ ਅਸੀਂ ਆਪਣੇ ਤੌਰ 'ਤੇ ਹੀ ਪੱਧਰ ਕੀਤਾ ਦੁਕਾਨਦਾਰਾਂ ਨੇ, ਇਹਨਾਂ ਨੇ ਆਪਣੇ ਪੱਥਰ ਸੁੱਟ ਕੇ ਆਪਣਾ ਕੰਮ ਇੱਦਾਂ ਹੀ ਛੱਡ ਕੇ ਇਹ ਭੱਜ ਗਏ ਨੇ। ਇਹ ਵਿੱਚੋਂ ਵੀ ਇੱਕ ਪੈਪਾਂ ਪਾਈ ਤੇ ਦੂਜੀ ਪੈਪ ਨਾਲ ਦੀ ਤੋੜੀ ਵੀ ਹੋਈਆਂ ਨੇ। ਉਹਦੇ ਲੀਕੇਜ ਵੀ ਚੱਲਦਾ। ਆਉਣ ਵਾਲੇ ਬਰਸਾਤੀ ਬਰਸਾਤ ਦੇ ਵਿੱਚ ਮੌਸਮ ਦੇ ਵਿੱਚ ਇਹ ਤਕਰੀਬਨ ਸਾਰੇ ਹੀ ਮੇਰੇ ਹਿਸਾਬ ਨਾਲ ਬੈਠ ਜਾਏਗੀ। ਸਾਡੀ ਨਗਰ ਕੌਂਸਲ ਨੂੰ ਬੇਨਤੀ ਹੈ ਔਰ ਸ਼ਹਿਰ ਨਿਵਾਸੀਆਂ ਵੱਲੋਂ ਇਹੀ ਬੇਨਤੀ ਹੈ ਵੀ ਤੁਸੀਂ ਇਸ ਸੜਕ ਦਾ ਬਹੁਤ ਜਲਦੀ ਤੋਂ ਜਲਦੀ ਰਿਪੇਅਰ ਕਰਾਓ, ਸਰਵਿਸ ਕਰਾਓ, ਸੜਕ ਬਣਾਓ, ਤਾਂ ਕਿ ਆਉਣ ਵਾਲੇ ਕਿਸੇ ਵੀ ਰਾਹਗੀਰ ਨੂੰ ਦਿੱਕਤ ਨਾ ਹੋਵੇ।